ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਤੁਹਾਡੇ ਨਾਲ ਤਨੂ। ਔਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Air India Express ਦੀਆਂ 70 ਦੇ ਕਰੀਬ ਉਡਾਨਾਂ ਜਿਹੜੀਆਂ ਨੇ ਉਹ ਕੈਂਸਲ ਹੋ ਗਈਆਂ ਨੇ। ਵੱਡਾ ਕਾਰਨ ਜਿਹੜਾ ਹੈ ਉਹ ਜਿਸ ਦੇ ਪਿੱਛੇ ਦੱਸਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਜਿਹੜੇ ਕਰੂ ਮੈਂਬਰਸ ਨੇ, ਸੀਨੀਅਰ ਕਰੂ ਮੈਂਬਰਸ, ਉਹਨਾਂ ਨੇ ਛੁੱਟੀ ਲੈ ਲਈ ਹੈ, ਐਨ ਮੌਕੇ ਤੇ ਆ ਕੇ ਸਿਕ ਲੀਵ ਲੈ ਲਈ ਹੈ, ਜਿਸ ਕਰਕੇ 70 ਤੋਂ ਵੱਧ ਉਡਾਨਾਂ ਜਿਹੜੀਆਂ ਨੇ ਉਹ ਕੈਂਸਲ ਕਰਨੀਆਂ ਮਜਬੂਰੀ ਜਿਹੜੀ ਸੀ ਉਹਨਾਂ ਦੀ ਬਣ ਗਈ। ਔਰ ਉਸ ਤੋਂ ਕਰਕੇ ਜਿਹੜੇ ਆਮ ਜਿਹੜੀ ਜਨਤਾ ਹੈ, ਜਿਹੜੇ ਯਾਤਰੀ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਵੱਡੀ ਖਬਰ ਹੈ, Air India Express ਜਿਹੜੀ ਹੈ ਉਹ 70 ਉਡਾਨਾਂ ਜਿਹੜੀਆਂ ਨੇ ਉਹ ਅੰਤਰਰਾਸ਼ਟਰੀ ਨਾਲ ਦੇ ਨਾਲ ਘਰੇਲੂ ਉਡਾਨਾਂ ਨੂੰ ਕੈਂਸਲ ਕਰਨਾ ਪਿਆ ਹੈ, ਕਿਉਂਕਿ ਵੱਡੀ ਸੰਖਿਆ ਦੇ ਵਿੱਚ ਏਅਰਲਾਈਨਸ ਦੇ ਸੀਨੀਅਰ ਕਰੂ ਮੈਂਬਰਸ ਅਚਾਨਕ ਜਿਹੜੇ ਨੇ ਸਿਕ ਲੀਵ 'ਚ ਚਲੇ ਗਏ ਨੇ ਔਰ ਇਹ ਜਾਣਕਾਰੀ ਇੱਕ ਸੀਨੀਅਰ ਕਰੂ ਮੈਂਬਰ ਵੱਲੋਂ ਹੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਕਈ ਉਡਾਨਾਂ ਜਿਹੜੀਆਂ ਨੇ ਉਹ ਕੈਂਸਲ ਉਹਨਾਂ ਨੂੰ ਕਰਨਾ ਪਿਆ, ਨਾਲ ਦੇ ਨਾਲ ਕਈ ਫਲਾਈਟਸ ਵਿੱਚ ਦੇਰੀ ਵੀ ਹੋਈ ਹੈ, ਜਿਸ ਕਰਕੇ ਯਾਤਰੀ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਨੇ। ਸਿਵਲ ਐਵੀਏਸ਼ਨ ਅਥਾਰਟੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਇਸੇ ਵਿਚਾਲੇ ਏਅਰਲਾਈਨਸ ਦੇ ਇੱਕ ਹੋਰ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਬਿਨ ਕਰੂ ਦਾ ਇੱਕ ਵਰਗ ਜਿਹੜਾ ਹੈ ਉਹ ਐਨ ਮੌਕੇ ਦੇ ਵਿੱਚ ਆ ਕੇ ਬਿਮਾਰ ਹੋਣ ਦੀ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ ਔਰ ਜਿਸ ਤੋਂ ਬਾਅਦ ਇਹ ਕੈਂਸਲ ਜਿਹੜੀਆਂ ਨੇ ਉਡਾਨਾਂ ਉਹਨਾਂ ਨੂੰ ਕਰਨਾ ਪਿਆ। ਨਾਲ ਦੇ ਨਾਲ ਕੁਝ ਜਿਹੜੇ ਉਡਾਨਾਂ ਨੇ ਉਹ ਕਾਫੀ ਲੇਟ ਹੋ ਗਈਆਂ ਨੇ। ਲੋਕ ਬੜੇ ਪਰੇਸ਼ਾਨ ਨੇ, ਲੋਕ ਜਿਹੜੇ ਨੇ ਉਹਨਾਂ ਨੂੰ ਕਈ ਕਈ ਘੰਟੇ ਵੇਟ ਕਰਨੀ ਪੈ ਰਹੀ ਹੈ। ਔਰ ਕੰਪਨੀ ਨੇ ਲੋਕਾਂ ਨੂੰ ਇਹ ਵੀ ਗੱਲ ਕਹੀ ਹੈ, ਯਾਤਰੀਆਂ ਨੂੰ, ਕਿ ਜੇਕਰ ਉਹ ਏਅਰਪੋਰਟ ਆਉਂਦੇ ਨੇ ਆਪਣੀ ਫਲਾਈਟ ਲੈਣ ਦੇ ਲਈ ਤਾਂ ਉਸ ਤੋਂ ਪਹਿਲਾਂ ਘਰ ਵਿੱਚ ਹੀ ਆਪਣੀ ਜਿਹੜੀ ਹੈ ਉਹ ਚੈਕਿੰਗ ਕਰ ਲੈਣ ਕਿ ਜਿਹੜੀ ਉਹਨਾਂ ਦੀ ਉਡਾਨ ਹੈ ਉਹ ਲੇਟ ਹੈ ਜਾਂ ਨਹੀਂ ਹੈ। ਪੂਰੀ ਜਾਣਕਾਰੀ ਲੈ ਕੇ ਹੀ ਉਹ ਘਰੋਂ ਨਿਕਲਣ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਇੱਕ ਦਿਨ ਤੋਂ ਇਹ ਸਿਲਸਿਲਾ ਲਗਾਤਾਰ ਜਾਰੀ ਹੈ, ਲੋਕ ਜਿਹੜੇ ਨੇ ਉਹ ਕਾਫੀ ਉਹਨਾਂ ਨੂੰ ਜਿਹੜੀ ਹੈ ਸਾਹਮਣਾ ਕਰਨਾ ਪੈ ਰਿਹਾ ਪਰੇਸ਼ਾਨੀ ਦਾ। ਇਸੇ ਕਹਿੰਦੇ ਕਿ ਕਹੀ ਜਾ ਰਿਹਾ ਹੈ ਕਿ ਕਈ ਫਲਾਈਟ ਜਿਹੜੀਆਂ ਨੇ ਉਹਨਾਂ ਨੂੰ ਕੈਂਸਲ ਕਰਨਾ ਪਿਆ ਤੇ ਕਈ ਜਿਹੜੀ ਫਲਾਈਟਸ ਨੇ ਉਹਨਾਂ ਨੂੰ ਦੇਰੀ ਹੋ ਰਹੀ ਹੈ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਇਸ ਦੇ ਪਿੱਛੇ ਕਾਰਨਾਂ ਨੂੰ ਸਮਝਣ ਦੇ ਲਈ ਕਰੂ ਮੈਂਬਰਸ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਇੱਕੋ ਵਾਰੀ ਦੇ ਵਿੱਚ ਕਈ ਸੀਨੀਅਰ ਕਰੂ ਮੈਂਬਰਸ ਜਿਹੜੇ ਨੇ ਉਹ ਸਿਕ ਲੀਵ 'ਚ ਚਲੇ ਗਏ ਨੇ ਅਚਾਨਕ, ਔਰ ਜਿਸ ਕਰਕੇ ਕੰਪਨੀ ਨੂੰ ਜਿਹੜਾ ਹੈ ਉਹ ਕਾਫੀ ਮੁਸ਼ਕਲਾਂ ਆਈਆਂ। ਐਨ ਮੌਕੇ ਤੇ ਜਦੋਂ ਸਿਕ ਲੀਵ ਲਈ ਗਈ ਸੀਨੀਅਰ ਕਰੂ ਮੈਂਬਰਸ ਵੱਲੋਂ ਤਾਂ 70 ਤੋਂ ਵੱਧ ਅੰਤਰਰਾਸ਼ਟਰੀ ਤੇ ਘਰੇਲੂ ਉਡਾਨਾਂ ਨੂੰ ਕੈਂਸਲ ਕਰਨਾ ਮਜਬੂਰੀ ਬਣ ਗਈ ਕੰਪਨੀ ਦੀ, ਕਿਉਂਕਿ ਸੀਨੀਅਰਸ ਜਿਹੜੇ ਕਰੂ ਮੈਂਬਰਸ ਨੇ ਉਹ ਸਿਕ ਲੀਵ ਤੇ ਚਲੇ ਗਏ ਨੇ। ਏਅਰਲਾਈਨਸ ਦਾ ਇਹ ਵੀ ਕਹਿਣਾ ਹੈ ਕਿ ਪ੍ਰਭਾਵਿਤ ਜਿਹੜੇ ਯਾਤਰੀ ਨੇ ਉਹਨਾਂ ਨੂੰ ਫੁੱਲ ਰਿਫੰਡ ਦਿੱਤਾ ਜਾਵੇਗਾ ਤੇ ਨਾਲ ਦੇ ਨਾਲ ਉਹਨਾਂ ਦੇ ਕੋਲੋਂ ਆਪਣੀ ਫਲਾਈਟ ਦੇ ਕਿਸੇ ਵੀ ਹੋਰ ਡੇਟ ਉੱਤੇ ਰੀਸ਼ਡਿਊਲ ਕਰਨ ਦਾ ਵੀ ਇੱਕ ਵਿਕਲਪ ਹੋਵੇਗਾ। ਜੇਕਰ ਉਹ ਪੈਸੇ ਵਾਪਸ ਲੈਣਾ ਚਾਹੁੰਦੇ ਨੇ ਤਾਂ ਪੈਸੇ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਣਗੇ ਪੂਰੇ, ਔਰ ਨਾਲ ਦੇ ਨਾਲ ਜੇਕਰ ਉਹ ਦੂਸਰੀ ਫਲਾਈਟ ਵਿੱਚ ਜਾਣਾ ਚਾਹੁੰਦੇ ਨੇ ਜਾਂ ਫਿਰ ਡੇਟ ਜਿਹੜੀ ਨੇ ਉਹ ਰੀਸ਼ਡਿਊਲ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਦੀ ਉਹ ਡੇਟ ਵੀ ਰੀਸ਼ਡਿਊਲ ਕਰ ਦਿੱਤੀ ਜਾਵੇਗੀ, ਇਹ ਕੰਪਨੀ ਵੱਲੋਂ ਕਿਹਾ ਗਿਆ ਹੈ। Air India Express ਦੇ ਯਾਤਰੀਆਂ ਨੂੰ ਇਹ ਸਲਾਹ ਵੀ ਦਿੱਤੀ ਗਈ ਹੈ ਕਿ ਅਗਰ ਉਹ ਏਅਰਪੋਰਟ ਜਾਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸਟੇਟਸ ਜਿਹੜਾ ਹੈ ਉਹ ਚੈੱਕ ਜ਼ਰੂਰ ਕਰ ਲੈਣ, ਤਾਂ ਕਿ ਉਹ ਜਦੋਂ ਏਅਰਪੋਰਟ ਆਉਣ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਪਹਿਲਾਂ ਹੀ ਉਹ ਅਪਡੇਟ ਰਹਿਣਗੇ ਆਪਣੀ ਫਲਾਈਟ ਦੇ ਸਟੇਟਸ ਨੂੰ ਲੈ ਕੇ, ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਜਿਹੜੀ ਹੈ ਉਹ ਨਹੀਂ ਆਵੇਗੀ। ਸੋ ਮਿਡਲ ਈਸਟ ਦੇਸ਼ਾਂ ਨੂੰ ਜਾਣ ਵਾਲੀਆਂ Air India Express ਦੀ ਵੀ ਕਈ ਫਲਾਈਟਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਈਆਂ ਨੇ। ਕੁਝ ਯਾਤਰੀਆਂ ਦਾ ਇਹ ਵੀ ਕਹਿਣਾ ਹੈ ਕਿ ਅਚਾਨਕ Flights ਕੈਂਸਲ ਹੋਣ ਦੇ ਕਰਕੇ ਉਹਨਾਂ ਦੀ ਨੌਕਰੀ ਤੱਕ ਜਿਹੜੀ ਹੈ ਉਹ ਦਾਅ ਉੱਤੇ ਲੱਗ ਗਈ ਹੈ। ਪੈਸੇਂਜਰ ਨੇ ਸੋਸ਼ਲ ਮੀਡੀਆ ਉੱਤੇ ਵੀ ਆਪਣੇ ਗੁੱਸੇ ਦਾ ਇਜ਼ਹਾਰ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਇਸ ਦੇ ਨਾਲ ਹੀ ਏਅਰਲਾਈਨਸ ਤੇ ਇਸ ਬਾਰੇ ਵਿੱਚ ਉਹਨੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇਹ ਵੀ ਗੱਲ ਜਿਹੜੀ ਹੈ ਉਹ ਜਿਹੜੀ ਯਾਤਰੀ ਨੇ ਉਹਨਾਂ ਵੱਲੋਂ ਲਿਖਿਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਗੁੱਸਾ ਜਿਹੜਾ ਹੈ ਯਾਤਰੀਆਂ ਦੇ ਵਿੱਚ ਹੈਗਾ, ਕਿਉਂਕਿ ਐਨ ਮੌਕੇ ਤੇ ਆ ਕੇ ਜਿਹੜੀ Flights ਰੱਦ ਹੋਈਆਂ ਨੇ। ਕਈਆਂ ਨੂੰ ਜਿਹੜੀ ਹੈ ਕੋਈ ਬਹੁਤ ਜ਼ਰੂਰੀ ਕੰਮ ਦੇ ਲਈ ਜਾਣਾ ਪੈਂਦਾ ਹੈ, ਕਿਸੇ ਨੂੰ ਕਿਸੇ ਦੇ ਘਰ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਵੱਡੀ ਕੰਮ ਹੋਏਗਾ, ਕਿਸੇ ਨੂੰ ਕਿਸੇ ਨੌਕਰੀ ਜਿਹੜੀ ਹੈ ਉਹ ਜੁਆਇਨਿੰਗ ਹੋਏਗੀ। ਇਸ ਤਰ੍ਹਾਂ ਦੇ ਕਈ ਅਜਿਹੇ ਯਾਤਰੀ ਹੋਣਗੇ ਜੋ ਕਿ ਐਨ ਮੌਕੇ ਤੇ ਨਹੀਂ ਪਹੁੰਚ ਪਾਏ ਆਪਣੇ ਡੈਸਟੀਨੇਸ਼ਨ ਤੇ। ਸੋ ਇਸ ਕਰਕੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਜਿਹੜਾ ਹੈ ਉਹ ਭਰਿਆ ਹੋਇਆ ਹੈ, ਜੋ ਕਿ ਸੋਸ਼ਲ ਮੀਡੀਆ ਉੱਤੇ ਉਹ ਲਿਖ ਕੇ ਆਪਣਾ ਕੱਢ ਰਹੇ ਨੇ। ਸੋ Air India Express Air India ਦੀ ਸਹਿਯੋਗੀ ਕੰਪਨੀ ਹੈ। Air India Express ਦੀ ਸ਼ੁਰੂਆਤ ਦੱਸ ਦਿੰਦੇ ਹਾਂ ਕਿ ਅਪ੍ਰੈਲ 2005 ਵਿੱਚ ਹੋਈ ਸੀ ਔਰ ਦਿੱਲੀ, ਮੁੰਬਈ, ਤ੍ਰਿਵੇਂਦਰਮ ਅਤੇ ਕੋਚੀ ਵਿੱਚ ਦੇ ਖਾੜੀ ਦੇਸ਼ਾਂ ਦੇ ਵਿੱਚ Flights ਆਪਰੇਟ ਕਰਦੀ ਹੈ। ਔਰ ਏਅਰ ਇੰਡੀਆ ਤੋਂ ਕੁਝ ਸਾਲ ਪਹਿਲਾਂ ਹੀ ਟਾਟਾ ਗਰੁੱਪ ਨੇ ਖਰੀਦ ਲਿਆ ਸੀਗਾ ਔਰ ਦਸੰਬਰ 2023 ਦੇ ਵਿੱਚ ਲੇਬਰ ਮਿਨਿਸਟਰੀ ਨੇ ਏਅਰਲਾਈਨਸ ਨੂੰ ਇੱਕ ਕਾਰਨ ਦੱਸੋ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਸੀ ਕਿ ਏਅਰਲਾਈਨਸ ਦੇ ਮੈਨੇਜਮੈਂਟ ਔਰ ਕੈਬਿਨ ਕਰੂ ਮੈਂਬਰਸ ਦੇ ਵਿਚਾਲੇ ਇੱਕ ਵਿਵਾਦ ਜਿਹੜਾ ਹੈ ਉਹ ਜੁੜਿਆ ਹੋਇਆ ਸੀਗਾ। ਕੈਬਿਨ ਕਰੂ ਨੇ ਮੈਨੇਜਮੈਂਟ ਉੱਤੇ ਨਿਯਮਾਂ ਦੇ ਉਲੰਘਣ ਦੇ ਦੋਸ਼ ਲਗਾਏ ਸੀਗੇ ਔਰ ਇਸ ਤੋਂ ਪਹਿਲਾਂ Air India Express EMPLOYEES Union ਨੇ ਕੇਂਦਰੀ ਸਿਵਲ ਐਵੀਏਸ਼ਨ ਮਿਨਿਸਟਰ ਜੋਤਿਰਾਦਿੱਤਿਆ ਸਿੰਧੀਆ ਨੂੰ ਇੱਕ ਪੱਤਰ ਲਿਖ ਕੇ ਮੈਨੇਜਮੈਂਟ ਦੇ ਖਿਲਾਫ ਕਈ ਸ਼ਿਕਾਇਤਾਂ ਵੀ ਦਿੱਤੀਆਂ ਸੀ ਔਰ ਜਿਸ ਤੋਂ ਬਾਅਦ ਪਿਛਲੇ ਮਹੀਨੇ ਟਾਟਾ ਗਰੁੱਪ ਦੀ ਇੱਕ ਹੋਰ ਏਅਰਲਾਈਨਸ ਕੰਪਨੀ ਵਿਸਤਾਰਾ ਵੀ ਸੰਕਟ ਦੇ ਵਿੱਚ ਪੈਦਾ ਹੋ ਗਿਆ ਸੀਗਾ ਸੰਕਟ, ਔਰ ਪਾਇਲਟਾਂ ਦੇ ਅਸਤੀਫੇ ਔਰ ਮਾਸ ਲੀਵ ਤੋਂ ਵਿਸਤਾਰਾ ਦੇ ਕਈ ਉਡਾਨਾਂ ਜਿਹੜੀਆਂ ਸੀ ਉੱਥੇ ਵੀ ਕੈਂਸਲ ਕਰਨੀਆਂ ਪਈਆਂ। ਔਰ ਹੁਣ ਅਜਿਹਾ ਹੀ ਕੁਝ ਮਾਮਲਾ ਜੋ ਦਿਖ ਰਿਹਾ ਹੈ, ਉਹ ਦਿਖ ਰਿਹਾ ਹੈ ਕਿ Air India Express ਦੇ ਵਿੱਚ ਵੀ ਜਿਹੜੇ ਸੀਨੀਅਰ ਕਰੂ ਮੈਂਬਰਸ ਨੇ ਉਹਨਾਂ ਨੇ ਵੀ ਅਚਾਨਕ ਮਾਸ ਸਿਕ ਲੀਵ ਲੈ ਲਈ ਹੈ।
ਜਿਸ ਤੋਂ ਬਾਅਦ ਲੋਕ ਜਿਹੜੇ ਨੇ ਇਸ ਮਾਮਲੇ ਨੂੰ ਵਿਸਤਾਰਾਂ ਨਾਲ ਜਿਸ ਤਰ੍ਹਾਂ ਨਾਲ ਹੋਇਆ ਹੈ ਕਿ ਉਸੇ ਦੇ ਨਾਲ ਜੋੜ ਕੇ ਦੇਖ ਰਹੇ ਨੇ। ਅਚਾਨਕ ਜਿਸ ਤਰ੍ਹਾਂ ਦੇ ਨਾਲ ਸਿਕ ਲੀਵ ਲਈ ਗਈ ਹੈ, ਅਜਿਹੇ ਕੁਝ ਵਿਸਤਾਰਾ ਦੀ ਜਿਹੜੀ ਕੈਂਸਲ ਹੋਈਆਂ ਸੀ Flights, ਉਸ ਦੇ ਨਾਲ ਇਸ ਨੂੰ ਜੋੜ ਕੇ ਵੇਖਿਆ ਜਾ ਰਿਹਾ ਹੈ। ਫਿਲਹਾਲ ਪੂਰੀ ਅਗਰ ਗੱਲ ਦੇਖਿਆ ਜਾਵੇ ਤਾਂ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਉਹ ਯਾਤਰੀਆਂ ਨੂੰ ਆ ਰਹੀ ਹੈ, ਜਿਨ੍ਹਾਂ ਨੂੰ ਐਮਰਜੈਂਸੀ ਕਿਤੇ ਜਾਣਾ ਸੀਗਾ, ਉਹਨਾਂ ਦੀ ਫਲਾਈਟਾਂ ਰੱਦ ਹੋਣ ਕਰਕੇ ਉਹ ਉੱਥੇ ਨਹੀਂ ਪਹੁੰਚ ਪਾਏ, ਜਿਸ ਕਰਕੇ ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਨੇ। ਹਾਲਾਂਕਿ ਜਿਹੜੇ ਕੰਪਨੀ ਨੇ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੈ ਕਿ ਘਰ ਤੋਂ ਨਿਕਲਣ ਤੋਂ ਪਹਿਲਾਂ ਆਪਣੀ ਫਲਾਈਟਸ ਦਾ ਸਟੇਟਸ ਜ਼ਰੂਰ ਚੈੱਕ ਕਰ ਲੈਣ ਤਾਂ ਕਿ ਉਹ ਕਿਸੇ ਪਰੇਸ਼ਾਨੀ ਦੇ ਵਿੱਚ ਨਾ ਫਸਣ। ਹਾਲਾਂਕਿ ਕੰਪਨੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਪੈਸੇ ਨੇ ਉਹ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਣਗੇ ਔਰ ਰਿਫੰਡ ਹੋ ਜਾਣਗੇ ਜਾਂ ਫਿਰ ਉਹਨਾਂ ਦੀ ਜਿਹੜੀ ਫਲਾਈਟਸ ਰੀਸ਼ਡਿਊਲ ਕਰ ਦਿੱਤੀ ਜਾਵੇਗੀ। ਕੰਪਨੀ ਵੱਲੋਂ ਆਪਣੀ ਤਰਫ ਤੋਂ ਕਾਫੀ ਕੁਝ ਜਿਹੜੀ ਸਹੂਲਤ ਦੇ ਦਿੱਤੀ ਗਈ ਹੈ ਯਾਤਰੀਆਂ ਨੂੰ, ਪਰ ਫਿਰ ਵੀ ਯਾਤਰੀਆਂ ਦੇ ਵਿੱਚ ਕਾਫੀ ਰੋਸ ਹੈ ਕਿਉਂਕਿ ਕਈ ਲੋਕਾਂ ਨੂੰ ਐਮਰਜੈਂਸੀ ਕਿਤੇ ਜਾਣਾ ਸੀਗਾ ਤੇ ਉੱਥੇ ਉਹ ਨਹੀਂ ਪਹੁੰਚ ਪਾਏ, ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ।